ਭਾਪਾ ਜੀ।
ਹਾਂਜੀ।
ਗਰਮੀ ਕਿੰਨੀ ਕੁ ਆ?
ਬਹੁਤ ਆ।
ਆਹ ਤੇ ਮੈਂ ਸਕੂਲੋਂ ਆ ਕੇ, ਆਹ ਦੇਖੋ ਤੁਹਾਡੇ ਲਈ ਲੈ ਕੇ ਆਈ ਆਂ।
ਕਿਆ ਹੈ?
ਇਹ ਖਾਣੀ ਆ ਆਈਸਕ੍ਰੀਮ ਕਿ ਆਹ ਵਾਲੀ ਡੱਬੀ ਵਾਲੀ ਖਾਣੀ ਆ? ਇਹ ਭਾਈਆਂ ਤੋਂ ਨਹੀਂ ਮੈਂ ਲੈ ਕੇ ਆਈ, ਨਾਮਧਾਰੀਆਂ ਦੀ ਆ, ਮੈਂ ਦੁਕਾਨ ਤੋਂ ਲੈ ਕੇ ਆਈ ਆ।
ਕਿਹੜੀ?
ਇੱਧਰ ਆ ਲਓ। ਇਹ ਖਾਣੀ ਆ ਜਾਂ ਆਹ ਡੰਡੀ ਵਾਲੀ ਖਾਣੀ ਆ, ਛਿਟੀ ਵਾਲੀ? ਇਹ ਆ ਲਓ ਚਮਚ, ਤੁਹਾਨੂੰ ਮੈਂ ਦਿੰਦੀ। ਸਿੱਧੇ ਹੋ ਜਾਓ, ਸਿੱਧੇ ਹੋ ਕੇ ਖਾ ਲਓ। ਇਹ ਬੱਸ ਚੋਂ ਉਤਰ ਕੇ ਮੈਂ ਸਿੱਧੀ ਦੁਕਾਨ ਨੂੰ ਗਈ। ਮੈਂ ਕਿਹਾ ਗੁਰਬਾਣੀ ਤੇ ਭਾਪਾ ਜੀ ਦੋਨੋਂ ਆਈਸਕ੍ਰੀਮ ਦੇ ਬਹੁਤ ਸ਼ੌਕੀਨ ਆ, ਗਰਮੀ ਆ, ਚਲੋ ਇਹਨਾਂ ਨੂੰ ਲਿਆ ਕੇ ਦਿੰਦੀ ਆ।
ਕਿੱਥੋਂ ਲਿਆਂਦੇ?
ਦੁਕਾਨ ਤੋਂ, ਸੜਕ ਤੇ। ਪ੍ਰਵਾਸੀ ਮਜ਼ਦੂਰ ਵੇਚਣ ਆਉਂਦੇ ਆ। ਇਹ ਨਹੀਂ, ਇਹਨਾਂ ਦੀ ਨਹੀਂ ਵਧੀਆ ਹੁੰਦੀ, ਝੱਗ ਜਿਹੀ ਹੁੰਦੀ ਆ। ਨਾਮਧਾਰੀਆਂ ਦੀ ਵਧੀਆ ਹੁੰਦੀ ਆ।
ਨਾਮਦੇਵ ਵੀ ਉੱਦਾਂ ਵੀ ਦੂਏ ਆ।
ਕੀ?
ਉੱਦਾਂ ਵੀ ਬਹੁਤ ਸੁਥਰੇ ਆ।
ਕੌਣ?
ਨਾਮਦੇਵ ਵਾਲੇ।
ਨਾਮਦੇਵ ਨਹੀਂ, ਨਾਮਧਾਰੀ।
ਉਹ ਨਾਮਧਾਰੀ। ਬਹੁਤ ਸਫਾਈ ਰੱਖਦੇ ਆ।
ਹਾਂ, ਬਸ ਇਹ ਫਿਰ ਦੁਕਾਨ ਤੋਂ ਲੈ ਕੇ ਆਈ, ਉਹਨਾਂ ਨੇ ਨਾਮਧਾਰੀਆਂ ਕੋਲੋਂ ਲੈ ਕੇ ਰੱਖੀਆਂ ਹੁੰਦੀਆਂ। ਚਲੋ, ਆ ਵੀ ਖਾਣੀ ਤਾਂ ਖਾ ਲਓ।
ਚੱਲ ਇੱਕ ਥੋੜ੍ਹੀ ਆ।
ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ।
ਲਿਆ, ਇਹ ਵੀ ਖਾ ਲੈਂਦੇ ਫਿਰ ਜੇ ਖਾਣੀ ਆ ਤਾਂ।
ਖਾ ਲਓ।
ਤੂੰ ਮੇਰੇ ਕੋ ਫੜਾ।
ਚਲੋ। ਖਾ ਲਓ, ਖਾ ਲਓ। ਚਲੋ।
ਬਾਣੀ ਪਤਾ ਨਹੀਂ ਕੀ ਕਹਿੰਦੀ? ਪਹਿਲਾਂ ਤਾਂ ਆਈ, ਉਹ ਚੱਕ ਕੇ ਰੱਖਿਆ ਰੋਟੀ ਖਾਣ ਨੂੰ। ਇਹ ਕਹਿੰਦੀ, "ਪਾਪਾ," ਮੈਂ ਕਿਹਾ, "ਮੈਂ ਅੱਜ ਸਾਰੀ ਰੋਟੀ ਖਾ ਲਈ।"
ਅੱਛਾ।
ਸਾਰੀ ਰੋਟੀ ਖਾ ਲਈ। ਮੈਂ ਕਿਹਾ, "ਚੱਲ ਫਿਰ ਤਾਂ ਤੂੰ ਮੋਹਰੇ ਹੋ ਗਈ।"
ਹੱਥ ਧੋ ਲਓ।
ਉਹ ਚਲਾ ਦੇ।
ਟੀਵੀ ਲਗਾ ਦਿੰਦੀ ਆਂ। ਮੂੰਹ ਤੇ ਵੀ ਹੱਥ ਫੇਰ ਲਓ। ਚਲੋ, ਪੂੰਝ ਲਓ ਹੁਣ।